ਸਾਰਿਆਂ ਤੋਂ ਤੇਜ਼ ਹੱਲਾਸ਼ੇਰੀ ਕੀਤੀ ਬਹੁਤ, ਮੈਂ ਐਪਰੀਸ਼ੀਏਟ ਕਰਦਾ ਤੇਰੀ, ਕੀ ਬਾਤ।
ਤੇਜ਼ ਹੈ, ਪੁੱਛੋ।
ਇਸ ਤਰ੍ਹਾਂ ਅਗਰ ਅਸੀਂ ਰਲ ਮਿਲ ਕੇ ਹੱਥ ਪਾਈਏ ਨਾ ਤੇ ਇਹਨਾਂ ਤੇ ਠੱਲ ਪਾ ਸਕਦੇ ਹਾਂ।
ਕਈ ਵਾਰ ਆਪਾਂ ਕਹਿੰਦੇ ਦੂਜੇ ਦੀ ਚੀਜ਼ ਆਪਾਂ ਕੀ ਲੈਣਾਗਾ, ਪਰ ਇਹਦਾ
ਆਪਾਂ ਕੀ ਲੈਣਾ, ਇਹ ਹਮਦਰਦੀ ਹੈ, ਇਹਦਾ ਬਹੁਤ ਬਹੁਤ ਧੰਨਵਾਦ ਜੋ ਪੁਲਿਸ ਦੀ ਮਦਦ ਕੀਤੀ।
ਪਹਿਲਾਂ ਛੱਕ ਤੋਂ ਆਏ, ਇਹਨਾਂ ਨੰਬਰ ਪਲੇਟ ਐ ਨਹੀਂ ਸੀ, ਆ ਕੇ ਰੋਕਿਆ ਉੱਥੇ ਕਰਕੇ ਮੋਟਰਸਾਈਕਲ। ਮੈਂ ਇੱਥੇ ਕੁਰਸੀ ਡਾਹ ਕੇ ਬਹਿ ਗਿਆ। ਮੈਂ ਕਿਹਾ ਇਹ ਮੋਟਰਸਾਈਕਲ ਚੱਕਣਗੇ, ਇਹਨੂੰ ਕਹਿ ਕੇ ਹਟੇ ਸੀਗਾ। ਮੈਂ ਕਿਹਾ ਮੋਟਰਸਾਈਕਲ ਚੱਕਣਗੇ ਇਹ ਕਿਸੇ ਦਾ ਕਿਸੇ ਨਾਲ, ਮੈਂ ਕਿਹਾ ਆਪਾਂ ਫੜਨਾ ਰੰਗੇ ਹੱਥ।
ਵੈਰੀ ਗੁੱਡ ਯਾਰ। ਉਹ ਕਿਸੇ ਟਾਈਮ ਬਚਿੱਤਰ ਸਿੰਘ ਨੂੰ ਵੀ ਕਿਹਾ ਸੀ ਇਹ ਛੋਟਾ ਜਿਹਾ ਕੀ ਹਾਥੀ ਨਾਲ ਮੁਕਾਬਲਾ ਕਰੂਗਾ।
ਤੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ, ਨਾਲ ਦੀ ਨਾਲ ਮੈਂ ਭੱਜ ਕੇ ਅੱਗੇ ਹੋ ਗਿਆ ਜੀ।
ਪਰ ਜਦੋਂ ਘੋੜੇ ਤੇ ਚੜ੍ਹ ਕੇ ਨਾਗਨੀ ਠੋਕੀ ਤੇ ਹਾਥੀ ਦਾ ਸਿਰ ਪਾੜਤਾ ਨਾਗਨੀ ਵਿੱਚ ਦੀ, ਉਹ ਹੈ ਵੈਰੀ ਗੁੱਡ, ਬਹੁਤ ਵਧੀਆ।
ਕਿਆ ਹਾਂ, ਬਹੁਤ ਵਧੀਆ, ਬਹੁਤ ਸਹੀ ਗੱਲ ਹੈ, ਸਹੀ ਗੱਲ ਹੈ।
ਸਭ ਤੋਂ ਤੇਜ਼ ਹੈ, ਪੁੱਛੋ ਨਾ।
ਸਾਰਿਆਂ ਤੋਂ ਤੇਜ਼ ਨਿਕਲੇ। ਹੱਲਾਸ਼ੇਰੀ ਕੀਤੀ ਬਹੁਤ, ਮੈਂ ਐਪਰੀਸ਼ੀਏਟ ਕਰਦਾ ਤੇਰੀ, ਕੀ ਬਾਤ।
ਹਾਂ,
ਇਸ ਤਰ੍ਹਾਂ ਅਗਰ ਅਸੀਂ ਰਲ ਮਿਲ ਕੇ ਹੱਥ ਪਾਈਏ ਨਾ ਤੇ ਇਹਨਾਂ ਤੇ ਠੱਲ ਪਾ ਸਕਦੇ ਹਾਂ।
ਕਈ ਵਾਰ ਆਪਾਂ ਕਹਿੰਦੇ ਦੂਜੇ ਦੀ ਚੀਜ਼ ਆਪਾਂ ਕੀ ਲੈਣਾਗਾ, ਪਰ ਇਹਦਾ
ਆਪਾਂ ਕੀ ਲੈਣਾ, ਇਹ ਹਮਦਰਦੀ ਹੈ, ਇਹਦਾ ਬਹੁਤ ਬਹੁਤ ਧੰਨਵਾਦ ਜੋ ਪੁਲਿਸ ਦੀ ਮਦਦ ਕੀਤੀ।
ਪਹਿਲਾਂ ਛੱਕ ਤੋਂ ਆਏ, ਇਹਨਾਂ ਨੰਬਰ ਪਲੇਟ ਐ ਨਹੀਂ ਸੀ, ਆ ਕੇ ਰੋਕਿਆ ਉੱਥੇ ਕਰਕੇ ਮੋਟਰਸਾਈਕਲ। ਮੈਂ ਇੱਥੇ ਕੁਰਸੀ ਡਾਹ ਕੇ ਬਹਿ ਗਿਆ। ਮੈਂ ਕਿਹਾ ਇਹ ਮੋਟਰਸਾਈਕਲ ਚੱਕਣਗੇ, ਇਹਨੂੰ ਕਹਿ ਕੇ ਹਟੇ ਸੀਗਾ। ਮੈਂ ਕਿਹਾ ਮੋਟਰਸਾਈਕਲ ਚੱਕਣਗੇ ਇਹ ਕਿਸੇ ਦਾ ਕਿਸੇ ਨਾਲ, ਮੈਂ ਕਿਹਾ ਆਪਾਂ ਫੜਨਾ ਰੰਗੇ ਹੱਥ।
ਵੈਰੀ ਗੁੱਡ ਯਾਰ। ਉਹ ਕਿਸੇ ਟਾਈਮ ਬਚਿੱਤਰ ਸਿੰਘ ਨੂੰ ਵੀ ਕਿਹਾ ਸੀ ਇਹ ਛੋਟਾ ਜਿਹਾ ਕੀ ਹਾਥੀ ਨਾਲ ਮੁਕਾਬਲਾ ਕਰੂਗਾ।
ਤੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ, ਨਾਲ ਦੀ ਨਾਲ ਮੈਂ ਭੱਜ ਕੇ ਅੱਗੇ ਹੋ ਗਿਆ ਜੀ।
ਪਰ ਜਦੋਂ ਘੋੜੇ ਤੇ ਚੜ੍ਹ ਕੇ ਨਾਗਨੀ ਠੋਕੀ ਤੇ ਹਾਥੀ ਦਾ ਸਿਰ ਪਾੜਤਾ ਨਾਗਨੀ ਵਿੱਚ ਦੀ, ਉਹ ਹੈ ਵੈਰੀ ਗੁੱਡ, ਬਹੁਤ ਵਧੀਆ।
ਕਿਆ ਹਾਂ, ਬਹੁਤ ਵਧੀਆ, ਬਹੁਤ ਸਹੀ ਗੱਲ ਹੈ, ਸਹੀ ਗੱਲ ਹੈ।
ਮੀਚੀ ਜਾਂਦਾ ਸੀ ਸੱਟ
ਉਹ ਸਾਨੂੰ ਤਾਂ ਹੀ ਸ਼ੱਕ ਪੈ ਗਿਆ ਨਾ ਜੀ, ਸਾਨੂੰ ਤਾਂ ਹੀ ਸ਼ੱਕ ਪੈ ਗਿਆ।
ਅੱਖਾਂ ਮੀਚੀ ਜਾਂਦਾ ਸੀ ਪੂਰਾ ਨਾਲ ਦਾ ਜਿਹੜਾ ਇਹਦੇ ਨਾਲ ਸੀਗਾ ਪੂਰਾ ਸੈੱਟ ਸੀਗਾ।
ਨੰਬਰ ਪਲੇਟਾਂ ਹੈ ਨਹੀਂ ਸੀ ਮੋਟਰਸਾਈਕਲ ਤੇ।
ਦੋਨੇ ਅੱਗੇ ਪਿਛਲੇ ਨੰਬਰ ਪਲੇਟ ਹੈ ਨਹੀਂ ਸੀ ਸਪਲੈਂਡਰ ਦੀ, ਉਹ ਸਿਲਵਰ ਕਲਰ ਸਪਲੈਂਡਰ ਸੀ,
ਹਾਂ ਵੀ ਸਮਾਨ ਲੱਗਿਆ ਸੀ, ਚਿੱਟਾ ਲੱਗਿਆ ਸੀ,
ਸਪਲੈਂਡਰ ਸੀ ਚਿੱਟਾ ਸਿਲਵਰ ਕਲਰ ਦਾ।
ਸਪਲੈਂਡਰ ਸੀਗਾ ਜੀ ਸਿਲਵਰ ਕਲਰ ਦਾ, ਹਜੇ ਵੀ ਗੇੜਾ ਖਾਈ ਜਾਂਦਾ ਇੱਥੇ।
ਨਹੀਂ, ਜਿਹੜਾ ਚੱਕਿਆ ਸੀ ਉਹਦੀ ਗੱਲ ਕਰਦੇ।
ਨਹੀਂ ਨਹੀਂ, ਉਹ ਵੀ ਸਪਲੈਂਡਰ ਸੀ ਇਹਨਾਂ ਕੋਲ ਸੀਗਾ, ਸਿਲਵਰ ਕਲਰ ਦਾ।
ਯਾਰ ਗੱਲ ਇਹ ਹੈ ਵੀ ਇਹ ਮਾਮਲਾ ਇੱਥੇ ਇਸ ਤਰ੍ਹਾਂ ਹੈ ਵੀ ਇੱਥੇ ਇਹ ਦੋ ਮੁੰਡੇ ਸੀ, ਇੱਕ ਭੱਜ ਗਿਆ, ਇੱਕ ਫੜ ਲਿਆ। ਇਹ ਸਪਲੈਂਡਰ ਮੋਟਰਸਾਈਕਲ ਨੂੰ ਉਠਾ ਕੇ ਲੈ ਜਾ ਰਹੇ ਸੀ ਤੇ ਤੁਰੰਤ ਮੌਕੇ ਤੇ ਹੀ ਪਕੜ ਲਿਆ। ਇਹਨੂੰ ਅਸੀਂ ਲੈ ਕੇ ਚੱਲੇ ਹਾਂ ਥਾਣਾ ਕੋਤਵਾਲੀ 'ਚ ਤੇ ਜਾ ਕੇ ਇਹਨੂੰ ਅਗਲੀ ਕਾਰਵਾਈ ਜਿਹੜੀ ਹੈ ਕਾਨੂੰਨ ਮੁਤਾਬਕ ਜਿਹੜੀ ਬਣਦੀ ਹੋਈ ਉਹ ਅਸੀਂ ਕਰਾਂਗੇ।
ਸਰ, ਦੱਸਿਆ ਜਾ ਰਿਹਾ ਹੈ ਦੋ ਵਿਅਕਤੀ ਸੀਗੇ ਜੀ, ਦੱਸਿਆ ਵੀ ਇੱਕ ਦਾ ਦੂਜਾ ਵਿਅਕਤੀ
ਹਾਂ, ਇਹ ਰਾਇਕੇ ਕਲਾਂ ਦਾ ਪਿੰਡ ਇਹਦਾ ਲੂਲਬਾਈ ਹੈ, ਉਹ ਰਾਇਕੇ ਕਲਾਂ ਦਾ ਜਿਹੜਾ ਭੱਜ ਗਿਆ ਤੇ ਦੋਨੇ ਆਏ ਇਸੇ ਮਿਲੀ ਭੁਗਤ ਨਾਲ ਹੀ ਸੀ ਵੀ ਅਸੀਂ ਮੋਟਰਸਾਈਕਲ ਚੱਕ ਕੇ ਤੇ ਜਾਈਏ।
ਕੋਈ ਬਰਾਮਦ ਹੋਇਆ ਜੀ ਉਹਨਾਂ ਦੇ?
ਹਾਂ, ਮੋਟਰਸਾਈਕਲ ਬਰਾਮਦ ਹੋ ਗਿਆ। ਇਹਨਾਂ ਕੋਲ ਜਿਹੜਾ ਕੁਛ ਸੀਗਾ ਇੱਕ ਮੋਬਾਈਲ ਹੀ ਇਹਦਾ ਆਪਦਾ, ਹੋਰ ਕੁਛ ਨਹੀਂ ਹੋਇਆ।
ਕੁਛ ਨਸ਼ਾ ਵਗੈਰਾ ਕਰਦੇ?
ਨਹੀਂ, ਨਸ਼ੇ ਵਾਲੀ ਹਾਲਤ ਨਹੀਂ ਹੈ, ਹੈ ਚੋਰੀ ਹੈ। ਇਹ ਪੁੱਛਗਿੱਛ ਦੌਰਾਨ ਪਤਾ ਲੱਗੂਗਾ ਵੀ ਜੇ ਇਹਨਾਂ ਤੇ ਕੋਈ ਹੋਰ ਅਟੈਂਗਲ ਹੋਇਆ ਕੋਈ ਕੇਸ ਦੇ ਵਿੱਚ, ਕੋਈ ਹੋਰ ਮੋਟਰਸਾਈਕਲ ਇਹਨਾਂ ਨੇ ਚੁੱਕਿਆ ਹੋਇਆ, ਉਹ ਵੈਰੀਫਿਕੇਸ਼ਨ ਕਰਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਛ ਆਇਆ ਉਹਦੇ ਫਿਰ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।